ਐ ਨਹੀਂ ਪਤਾ ਚੱਲਿਆ ਵੀ ਕਿਹੜੇ ਦੀ ਪੇਮੈਂਟ ਆਈ ਹੋਈ ਹੈ, ਕਿਹੜੇ ਦੀ ਨਹੀਂ। ਅੱਜ ਮੈਂ ਹੁਣ ਬੈਠੀ ਸੀਗੀ ਮਾੜਾ ਜਿਹਾ ਫੋਨ ਲੈ ਕੇ, ਹੁਣ ਧਿਆਨ ਨਾਲ ਫਿਰ ਉਹਨਾਂ ਦੇ ਪੈਕਿੰਗ ਕੀਤੇ ਨੇ, ਕਿਉਂਕਿ ਸਵੇਰੇ ਤਾਂ ਕੁਛ ਵੀ ਹੈ, ਹੈ ਨਾ, ਕਿਵੇਂ ਵੀ ਭੇਜੀਏ, ਸਵੇਰੇ ਤਾਂ ਦੇਖੋ ਕੋਰੀਅਰ ਕਰਨੇ ਪੈਣਗੇ, ਤਿੰਨ ਦਿਨ ਹੋ ਗਏ। ਚਲੋ ਤੁਹਾਡੇ ਵੀ ਪੇਮੈਂਟ ਆਈ ਹੁੰਦੀ ਹੈ, ਤੁਹਾਨੂੰ ਵੀ, ਹੈ ਨਾ, ਸਾਰਿਆਂ ਨੂੰ ਟੈਨਸ਼ਨ ਹੁੰਦੀ ਹੈ ਜੀ ਆਪਦੀ ਪੇਮੈਂਟ। ਜਿਵੇਂ ਮੈਨੂੰ ਟੈਨਸ਼ਨ ਹੋ ਜਾਂਦੀ ਹੈ ਜੀ ਮੇਰੀ ਪੇਮੈਂਟ ਨਹੀਂ ਆਈ, ਉਦੋਂ ਤੁਹਾਨੂੰ ਵੀ ਹੁੰਦੀ ਹੈਗੀ। ਸਾਰੇ ਪੈਕਿੰਗਾਂ ਪੈਕਿੰਗਾਂ ਬਹੁਤ ਹਜੇ ਹੋਈਆਂ ਪਈਆਂ ਨੇਗੀਆਂ, ਕੁਛ ਕਰਨ ਵਾਲੀਆਂ ਪਈਆਂ ਨੇਗੀਆਂ, ਸਾਰੇ ਇੱਧਰ ਪਏ ਨੇਗੇ, ਸਾਰੇ ਪੈਕਿੰਗਾਂ ਵਾਲੇ ਪਏ ਨੇ। ਹੁਣ ਮੈਂ ਸਾਰੀਆਂ ਪੈਕਿੰਗਾਂ ਕਰਕੇ ਸਵੇਰੇ ਤੁਹਾਡੇ ਸਾਰਿਆਂ ਦੇ ਆ ਇੱਧਰ ਕੋਰੀਅਰ ਹੋਏ ਪਏ ਨੇਗੇ ਕੁਛ, ਅਤੇ ਸਵੇਰੇ ਭੇਜ ਦਾਂਗੇ ਜੀ ਤੁਹਾਡੇ। ਅਤੇ ਇੱਕ ਆਹ ਵਾਲਾ ਮੈਂ ਪਾਇਆ ਸੀ ਦੇਖੋ ਕੱਲ੍ਹ ਮਸ਼ਲੀਨ ਦਾ, ਜਿਹੜਾ ਮੈਂ ਕਿਹਾ ਸੀ ਵੀ ਟੂ ਥਾਊਸੈਂਡ ਦਾ ਇਹ ਸੂਟ ਪੈਂਦਾ ਹੈਗਾ, ਹਜ਼ਾਰ ਰੁਪਏ ਦੀ ਸ਼ਰਟ ਪੈਂਦੀ ਵੀ, ਬਟ ਮੈਂ ਇਹਦੇ ਨਾਲ ਨਾ ਉਹ ਜਿਹੜੀਆਂ ਆਪਣੀਆਂ ਕੱਟ ਪੀਸਾਂ ਦੇ ਵਿੱਚੋਂ ਬੋਟਮਾਂ ਲਾਤੀਆਂ ਹੈ ਨਾ, ਸਾਰੇ ਉਹ ਸੋਲਡ ਹੋ ਗਏ ਸੀ ਜਿਹੜੇ ਇਹਦੇ ਨਾਲ ਦੇ ਸੀ, ਲਾਸਟ ਪੀਸ ਰਹਿ ਗਿਆ ਸੀ। ਇਹ ਪੂਰਾ ਸੂਟ ਹੈ ਵੈਸੇ ਤਾਂ, ਜੇ ਦੋ ਹਜ਼ਾਰ ਦਾ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ, ਆਲ ਓਵਰ ਹੈ। ਜੇ ਤੁਸੀਂ ਇਹਦੀਆਂ ਸ਼ਰਟ ਮੈਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਦੋ ਜਣੇ ਇੱਕ ਇੱਕੋ ਜਿਹੇ ਲੈਣਾ ਚਾਹੁੰਦੇ ਹੋ ਜਾਂ ਇਕੱਲਾ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਇਹ ਬਾਰਾਂ ਸੌ ਦਾ ਸੂਟ ਹੈ ਜੀ, ਮੈਚਿੰਗ ਸੂਟ। ਅਤੇ ਇੱਕ ਆਪਣੇ ਕੋਲੇ ਵੈਸੇ ਤਾਂ ਮੈਨੂੰ ਇਹਦੇ ਮੈਸੇਜ, ਮੈਨੂੰ ਐਂ ਲੱਗਦਾ ਹੈਗਾ ਘੱਟੋ ਘੱਟ ਪੰਦਰਾਂ ਵੀਹ ਮੈਸੇਜ ਆਏ ਪਏ ਨੇ, ਪਰ ਮੈਨੂੰ ਹੁਣ ਇਹ ਨਹੀਂ ਪਤਾ ਹੈਗਾ ਵੀ ਕਿਹਦੇ ਆਏ ਪਏ ਨੇ ਕਿਹਦੇ ਨਹੀਂ। ਜੇ ਕਿਸੇ ਦੀ ਪੇਮੈਂਟ ਆਈ ਹੋਈ ਹੈ ਤਾਂ ਉਹ ਵੀ ਸਕਰੀਨਸ਼ਾਟ ਭੇਜ ਦਿਓ। ਵੈਸੇ ਮੈਨੂੰ ਲੱਗਦਾ ਨਹੀਂ ਵੀ ਇਹਦੀ ਪੇਮੈਂਟ ਆਈ ਹੈ, ਵੈਸੇ ਤਾਂ ਮੈਂ ਚੈੱਕ ਕਰ ਚੁੱਕੀ ਹੈਗੀ। ਅਤੇ ਇਹ ਵਾਲਾ ਸੂਟ ਆਪਣੇ ਕੋਲੇ ਬਰਬਰੀ ਦਾ ਹੈਗਾ ਸੀਗਾ, ਇਹ ਬਰਬਰੀ ਦਾ ਪਿਆ ਹੈਗਾ, ਲਾਸਟ ਪੀਸ ਹੀ ਹੈ ਜੀ ਇਹ ਬਰਬਰੀ ਦਾ। ਅਤੇ ਇੱਕ ਆਪਾਂ ਨੇ ਪਾਏ ਸੀ ਜੀ, ਇੱਕ ਆਪਾਂ ਨੇ ਪਾਏ ਸੀਗੇ ਇਹ ਬਰਾਸ਼ੋ ਦੇ। ਇਹ ਜਿਹੜਾ ਆਪਾਂ ਨੇ ਸਤਾਰਾਂ ਸੌ ਦਾ ਸੂਟ ਸੀ, ਪੰਜ ਸੌ ਰੁਪਇਆ ਸਿੱਧਾ ਡਿਸਕਾਊਂਟ ਹੈ ਇਹਦੇ ਉੱਤੇ। ਇਹਦੇ ਵਿੱਚ ਇਹ ਦੋ ਸੂਟ ਰਹਿ ਗਏ ਜੀ। ਇਹਨਾਂ ਦੀ ਵੀ ਵੈਸੇ ਮੈਸੇਜ ਮੈਨੂੰ ਬਹੁਤ ਆਏ ਹੋਏ ਨੇ, ਪਰ ਮੈਨੂੰ ਨਹੀਂ ਪਤਾ ਹੈਗਾ ਜਿਨ੍ਹਾਂ ਜਿਨ੍ਹਾਂ ਦੀ ਦੁਬਾਰਾ ਮੈਨੂੰ ਰਿਪਲਾਈ ਜ਼ਰੂਰ ਕਰਿਓ ਜਿਨ੍ਹਾਂ ਦੇ ਮੈਸੇਜ, ਕਿਉਂਕਿ ਮੈਂ ਕਈਆਂ ਨੂੰ ਤਾਂ ਰਾਤ ਇਹ ਕਹਿ ਤਾ ਸੀ ਮਾਰਨਿੰਗ ਦੱਸਾਂਗੇ। ਮਾਰਨਿੰਗ ਮੈਂ ਬੁਟੀਕ 'ਚ ਨਹੀਂ ਆਈ ਹੈਗੀ ਜੀ, ਬਾਰਿਸ਼ ਹੀ ਇੰਨੀ ਸੀਗੀ ਤਾਂ ਕਰਕੇ। ਹੁਣ ਵੀ ਐਵੇਂ ਬੁਖਾਰ ਵਾਂਗੂ ਹੋਇਆ ਪਿਆ, ਪਰ ਫਿਰ ਵੀ ਮੈਂ ਕਿਹਾ ਜਿਨ੍ਹਾਂ ਦੇ ਰਿਪਲਾਈ ਕਰਨੇ ਨੇ ਉਹਨਾਂ ਦੇ ਤਾਂ ਦੇਖੋ ਭੈਣਾਂ ਵੇਟ ਕਰ ਰਹੀਆਂ ਨੇਗੀਆਂ, ਹੈ ਨਾ। ਅਤੇ ਇਹ ਵਾਲੇ ਇਹਨਾਂ ਦੇ ਵਿੱਚ ਦੋ ਪੀਸ ਹੈਗੇ ਨੇ ਜੀ ਆਪਣੇ ਕੋਲੇ, ਬਾਕੀ ਸਾਰੇ ਸੋਲਡ ਹੋ ਗਏ। ਬਾਰਾਂ ਸੌ ਰੁਪਏ ਵਾਲੇ ਨੇਗੇ ਇਹ। ਅਤੇ ਤੁਸੀਂ ਇਹ ਵਾਲੇ ਸੂਟ ਜਿਨ੍ਹਾਂ ਨੇ ਮੈਨੂੰ ਤੋਂ ਰਾਤ ਪੁੱਛੇ ਨੇ ਕਿ ਉਹ ਦੁਬਾਰਾ ਪੁੱਛ ਸਕਦੇ ਹੋਗੇ ਮੇਰੇ ਕੋਲ ਵੀ ਇਹ ਸੂਟ ਹੈਗੇ ਨੇ, ਇਹ ਪਏ ਨੇਗੇ ਆਪਣੇ ਕੋਲ। ਅਤੇ ਇੱਕ ਆਪਣੇ ਤੋਂ ਮੈਨੂੰ ਨਾ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇਗੇ, ਪੰਜਾਹ ਪੰਜਾਹ ਸੱਠ ਸੱਠ ਮੈਸੇਜ ਆ ਰਹੇ ਨੇਗੇ ਚਨੂਨ ਸ਼ਪੂਨ ਵਾਲੇ। ਇਹ ਸੂਟ ਆਪਾਂ ਨੇ ਸਤਾਰਾਂ ਸੌ 'ਚ ਵੀ, ਅਠਾਰਾਂ ਸੌ 'ਚ ਵੀ, ਦੁਕਾਨਦਾਰਾਂ ਨੇ ਦੋ ਹਜ਼ਾਰ 'ਚ ਵੀ ਸੇਲ ਕੀਤੇ ਨੇ। ਤੁਸੀਂ ਵੀਡੀਓ ਵੀ ਕਿਸੇ ਦੀ ਚੈੱਕ ਕੀਤੀ ਹੋਊਗੀ, ਟੂ ਥਾਊਸੈਂਡ 'ਚ ਪਾਏ ਹੋਏ ਸੀਗੇ। ਮੈਂ ਖੁਦ ਸਤਾਰਾਂ ਸੌ 'ਚ ਸੇਲ ਕੀਤੇ ਹੋਏ ਨੇਗੇ, ਬਟ ਹੁਣ ਇਹ ਵਨ ਥਾਊਸੈਂਡ 'ਚ ਨੇ। ਇਹਦੇ ਵਿੱਚ ਨਾ ਦੋਨੋਂ ਹੀ ਇੱਕੋ ਹੀ ਕਲਰ ਦੇ ਵਿੱਚ ਅਵੇਲੇਬਲ ਹੈਗੇ ਨੇ। ਜੇ ਕਿਸੇ ਭੈਣ ਨੇ ਦੋ ਸੂਟ ਲੈਣੇ ਨੇਗੇ ਜਾਂ ਸਿੰਗਲ ਲੈਣਾ ਹੈਗਾ, ਇਹ ਦੋ ਸੂਟ ਨੇ ਪੰਜ ਪੰਜ ਮੀਟਰ ਦੇ ਚਨੂਨ ਸ਼ਿਫੋਨ ਦੇ ਸੂਟ ਰਹਿਣਗੇ ਜੀ ਵਧੀਆ ਵਾਲੇ। ਸੱਤ ਸੌ ਰੁਪਏ ਦਾ ਸਿੱਧਾ ਆਫਰ ਹੈਗਾ ਤੁਹਾਨੂੰ ਇਹ ਸੂਟਾਂ ਦੇ ਉੱਤੇ। ਸਿਰਫ ਇਹੀ ਕਲਰ ਹੈ ਇਹਦੇ 'ਚ, ਹੋਰ ਕੋਈ ਕਲਰ ਨਹੀਂ। ਭੈਣਾਂ ਮੈਸੇਜ ਮੈਨੂੰ ਪਤਾ ਕਰਨਗੀਆਂ ਜ਼ਰੂਰ ਜੇ ਹੋਰ ਕਲਰ ਹੈਗੇ, ਹੋਰ ਕਲਰ ਹੈ ਨਹੀਂ, ਜੇ ਹੁੰਦਾ ਜੀ ਆਪਾਂ ਦਿਖਾ ਦੇਣਾ ਸੀਗਾ।
ਤੇ ਡਿਸਕਾਊਂਟ ਵਾਲੇ ਸੂਟ ਨੇ ਜੀ ਜਿਹੜੇ ਮੈਂ ਪਾ ਚੁੱਕੀ ਆਂਗੀ। ਬਾਕੀ ਤਾਂ ਹੁਣ ਨਵਾਂ ਸਟਾਕ ਆ ਰਿਹਾ ਹੈਗਾ, ਉਹਨਾਂ 'ਚ ਕੋਈ ਡਿਸਕਾਊਂਟ ਨਹੀਂ ਹੋਊਗਾ, ਉਹ ਸਾਰੇ ਆਫ ਉਹ 'ਤੇ ਚੱਲਣਗੇ। ਇੱਕ ਆਪਾਂ ਪਾਵਾਂਗੇ ਵਰਕ ਵਾਲਿਆਂ ਦੀ, ਕੋਸ਼ਿਸ਼ ਕਰਾਂਗੇ ਜੇ ਹੁਣ ਪੈ ਗਈ ਤਾਂ ਠੀਕ ਹੈ, ਨਹੀਂ ਮਾਰਨਿੰਗ 'ਚ ਪਾ ਦਾਂਗੇ ਆਪਾਂ ਤੁਹਾਨੂੰ ਵਰਕ ਵਾਲੇ ਸੂਟਾਂ ਦੀ ਜਿਹੜੇ ਡਿਸਕਾਊਂਟ ਦੇ ਨੇ। ਵੈਸੇ ਡਿਸਕਾਊਂਟ ਦਾ ਕੰਮ ਇਹੀ ਰਹਿ ਗਿਆ, ਤੇ ਫਟਾਫਟ ਆਰਡਰ ਕਰਿਓ, ਥੋੜ੍ਹੇ ਜਿਹੇ ਕੀ ਹੈਗੇ ਨੇ ਡਿਸਕਾਊਂਟ ਵਾਲੇ। ਜਿਹੜਾ ਤੁਹਾਡਾ ਦਿਲ ਕਰਦਾ ਹੈਗਾ ਆਰਡਰ ਪਲੇਸ ਕਰਕੇ, ਆਪਣੀ ਪੇਮੈਂਟ ਡਨ ਕਰਕੇ ਫਟਾਫਟ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ ਤੁਸੀਂ। ਬਾਕੀ ਜੇ ਤੁਹਾਨੂੰ ਨਹੀਂ ਵੀਡੀਓ 'ਚ ਪਤਾ ਲੱਗਿਆ ਵੀ ਇਹ ਫੈਬਰਿਕ ਕਿਹੜਾ, ਤਾਂ ਮੇਰੇ ਤੋਂ ਪੁੱਛ ਸਕਦੇ ਹੋ ਤੁਸੀਂ ਵੀ ਕਿਹੜਾ। ਜਿਵੇਂ ਹੁਣ ਇਹ ਜੋਰਜੱਟ ਦੇ ਸੀਗੇ ਦੋ ਸੂਟ ਆਪਣੇ ਕੋਲੇ ਬਾਰਾਂ ਸੌ ਵਾਲੇ, ਤੇ ਇਹ ਟੈਬੀ ਲਾਈਨ 'ਚ ਸੀ। ਇੰਨਾ ਕੁ ਸੌਫਟ ਸਟੱਫ ਹੈ, ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਇਹ ਸਤਾਰਾਂ ਅਠਾਰਾਂ ਸੌ ਦਾ ਸੂਟ ਸੀਗਾ, ਤੇ ਵੀ ਜਿਹੜਾ ਆਪਾਂ ਨੇ ਮੈਚਿੰਗ ਕਰਕੇ ਹੁਣ ਇਹ ਬਾਰਾਂ ਸੌ ਦਾ ਦਵਾਂਗੇ ਜੀ ਆਪਾਂ ਤੁਹਾਨੂੰ। ਜੇ ਆਲ ਓਵਰ ਲੈਣਾ ਤਾਂ ਚੌਦਾਂ ਸੌ ਦਾ ਦੇ ਦਾਂਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇੱਕ ਇਹ ਨਾ ਕਿਹਾ ਕਰੋ ਜੀ ਫਲਾਣੇ ਵਾਲੇ ਬੁਟੀਕ ਨੇ ਤਾਂ ਨਾ ਜੀ ਇੰਨੇ 'ਚ ਪਾਇਆ ਹੋਇਆ। ਦੇਖੋ, ਮੈਨੂੰ ਨਹੀਂ ਪਤਾ ਜੀ ਕਿੰਨੇ 'ਚ ਕਿਹਨੇ ਪਾਇਆ ਹੋਇਆ, ਮੈਂ ਕਿਸੇ ਦੀ ਵੀਡੀਓ ਨਹੀਂ ਚੈੱਕ ਕਰਦੀ ਹੈਗੀ, ਨਾ ਇੰਨਾ ਟਾਈਮ ਹੁੰਦਾ ਕਿਸੇ ਦੀ। ਇੱਕ ਸਾਰੀ ਚੀਜ਼ ਦਾ ਦੇਖੋ ਜੀ ਹਰ, ਮੈਂ ਤੁਹਾਨੂੰ ਪਹਿਲਾਂ ਜਿਵੇਂ ਹੁਣ ਜੋਰਜੱਟ ਦਾ ਸੂਟ ਦੱਸ ਚੁੱਕੀ ਹਾਂ, ਜੋਰਜੱਟ ਦਾ ਸੂਟ ਢਾਈ ਸੌ ਤੋਂ ਸਟਾਰਟ ਹੋ ਕੇ ਐਦਾਂ ਦਾ ਦੇਖੋ ਪੱਚੀ ਸੌ ਤੱਕ ਤਾਂ ਮੈਂ ਤੁਹਾਨੂੰ ਪ੍ਰਿੰਟਡ ਹੀ ਦੱਸ ਚੁੱਕੀ ਹਾਂ। ਜੇ ਥੋੜ੍ਹਾ ਹਲਕਾ ਫੁਲਕਾ ਨਾਲ ਦੁਪੱਟਾ ਲਗਾਤਾ, ਦੁਪੱਟੇ ਵਾਲੇ ਵੀ ਆ ਰਹੇ ਨੇਗੇ, ਚਾਰ ਹਜ਼ਾਰ ਦਾ ਸੂਟ ਵੀ ਵਿਦ ਦੁਪੱਟਾ ਪ੍ਰਿੰਟਡ। ਜੇ ਤੁਸੀਂ ਕਹੋ ਤਾਂ ਮੈਂ ਲਿਆ ਕੇ ਦੇ ਦੂੰਗੀ ਤੁਹਾਨੂੰ, ਪ ਚਾਰ ਹਜ਼ਾਰ ਤੱਕ ਦਾ ਸੂਟ ਵੀ ਪਿਆ ਜੀ। ਮੈਂ ਤਾਂ ਸਿਰਫ ਆਲ ਓਵਰ ਪੰਜ ਮੀਟਰ ਸੂਟ ਸੂਟ ਦੱਸਿਆ ਬਿਨਾਂ ਦੁਪੱਟੇ ਤੋਂ, ਜਿਹੜੇ ਮੇਰੇ ਲਵੇ ਪਏ ਨੇਗੇ। ਉਹ ਢਾਈ ਸੌ ਵਾਲਾ ਮੈਂ ਲੈ ਕੇ ਨਹੀਂ ਆਉਂਦੀ ਹੈਗੀ। ਸੱਤ ਸੌ ਵਾਲਾ ਹੁਣ ਆਪਣੇ ਕੋਲ ਸਟਾਕ ਕਲੀਅਰ ਹੈਗਾ। ਸੱਤ ਸੌ ਵਾਲੇ ਵੀ ਮੈਂ ਲੈ ਕੇ ਆਈ ਸੀ, ਪਰ ਮੈਨੂੰ ਵਧੀਆ ਨਹੀਂ ਲੱਗੇ ਹੈਗੇ। ਮੈਂ ਬਾਰਾਂ ਸੌ ਵਾਲਾ ਸੂਟ ਲੈ ਕੇ ਆਉਂਦੀ ਹੁੰਦੀ ਹੈਗੀ, ਜਾਂ ਆਪਣੇ ਕੋਲੇ ਪੱਚੀ ਸੌ ਵਾਲੇ ਸੂਟ ਹੁੰਦੇ ਨੇ ਜੀ ਟਿਸਟਾ ਬ੍ਰੈਂਡ ਦੇ। ਵਰਕ ਹੋਣੇ ਗਏ ਨੇ ਟਿਸਟਾ ਬ੍ਰੈਂਡ ਦੇ ਬੋਟਮਾਂ ਦੇ ਉੱਤੇ, ਭੈਣਾਂ ਨੇ ਲੈ ਲਏ ਸੀਗੇ ਵਿਜ਼ਿਟ ਕਰਕੇ ਹੀ। ਵੀਡੀਓ ਉਹਨਾਂ ਦੀ ਸ਼ਾਇਦ ਮੈਂ ਇੱਕ ਦਿਨ ਪਾਈ ਵੀ ਹੋਵੇ। ਉਹ ਟਿਸਟਾ ਬ੍ਰੈਂਡ ਦੇ ਸੀ, ਮੈਚਿੰਗ ਕਰਕੇ ਉਹ ਆਪਾਂ ਨੂੰ ਦੋ ਕੁ ਹਜ਼ਾਰ ਦਾ ਸੂਟ ਪੈ ਜਾਂਦਾ ਹੈਗਾ। ਅਤੇ ਬਾਕੀ ਨਾਲ ਕਰੇਪ ਦੀ ਬੋਟਮ ਸੀ, ਉਹਨਾਂ ਦੀ ਬੋਟਮਾਂ 'ਤੇ ਵਰਕ ਹੋਣਾ ਗਿਆ। ਤੁਹਾਨੂੰ ਵੀਡੀਓ ਵੀ ਜ਼ਰੂਰ ਅਪਲੋਡ ਕਰਾਂਗੇ ਆਪਾਂ ਵਰਕ ਦੀਆਂ। ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਹ ਵੀ ਬਹੁਤ ਜ਼ਿਆਦਾ ਕੋਸਟਲੀ, ਉਹੀ ਸੋਲਾਂ ਸਤਾਰਾਂ ਸੌ ਰੁਪਏ ਦੇ ਵਿੱਚ, ਪੰਦਰਾਂ ਸੌ 'ਚ ਵੀ ਦਿੱਤੇ ਨੇ ਦੇਖੋ, ਸੋਲਾਂ ਸਤਾਰਾਂ ਸੌ 'ਚ ਵੀ, ਵੀ ਹੁਣ ਇਹ ਬਾਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਹਾਂਗੇ ਆਪਾਂ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਕਿਸੇ ਫੈਬਰਿਕ ਦੀ ਕੋਈ ਤੁਹਾਨੂੰ ਐਦਾਂ ਲੱਗ ਰਿਹਾ ਵੀ ਮੈਨੂੰ ਸਮਝ ਨਹੀਂ ਲੱਗੀ ਜੀ ਸਾਨੂੰ ਇਹ, ਕਿਉਂਕਿ ਕਾਫੀ ਤਰ੍ਹਾਂ ਦਾ ਫੈਬਰਿਕ ਹੈ, ਖਿਚੜੀ ਜਿਹੀ ਵੀਡੀਓ ਬਣਾ ਗਈ ਬਣਾ ਦਿੱਤੀ ਹੈਗੀ ਜਿਹੜੇ ਸੋਲੋ ਪੀਸ ਸੀਗੇ। ਜੇ ਤੁਹਾਨੂੰ ਨਹੀਂ ਸਮਝ ਆ ਰਹੀ ਹੈਗੀ ਕਿਸੇ ਵੀ ਚੀਜ਼ ਦੀ, ਤਾਂ ਤੁਸੀਂ ਮੈਨੂੰ ਜ਼ਰੂਰ ਪੁੱਛ ਲਿਓ ਮੈਸੇਜ ਕਰਕੇ। ਕਾਲ ਥੋੜ੍ਹੀ ਘੱਟ ਕਰਿਆ ਕਰੋ, ਮੈਸੇਜ ਕਰ ਦਿਆ ਕਰੋ, ਮੈਸੇਜ 'ਤੇ ਰਿਪਲਾਈ ਕਰ ਦਿੰਦੀ ਹਾਂ। ਜੇ ਤੁਹਾਨੂੰ ਮੈਸੇਜ ਨਹੀਂ ਕਰਨਾ ਆਉਂਦਾ, ਤੁਸੀਂ ਵੋਇਸ ਕਾਲ ਕਰ ਦਿਆ ਕਰੋ, ਬੋਲ ਕੇ ਭੇਜ ਦਿਆ ਕਰੋ ਵੀ ਜੀ ਸਾਨੂੰ ਗੱਲ ਕਰ ਲਓ ਦੋ ਮਿੰਟ, ਕੋਈ ਗੱਲ ਨਹੀਂ। ਇੱਕ ਮੈਨੂੰ ਬਾਹਰ ਵਾਲੀਆਂ ਭੈਣਾਂ ਦੀ ਥੋੜ੍ਹੀ ਪ੍ਰੋਬਲਮ ਆ ਬਹੁਤ ਆ ਰਹੀ ਹੈਗੀ। ਚਲੋ ਉਹਨਾਂ ਦਾ ਤਾਂ ਟਾਈਮ ਦਾ ਹੈ ਨਾ ਪ੍ਰੋਬਲਮ ਹੈਗੀ ਹੈ, ਜਿੱਦਾਂ ਹੁਣ ਉਹਨਾਂ ਦਾ ਮੋਰਨਿੰਗ ਟਾਈਮ ਹੁੰਦਾ, ਉਦੋਂ ਜੀ ਦੇਖੋ ਹੈ ਨਾ ਥੱਕੇ ਹੋਏ ਹੁੰਦੇ ਹੈਗੇ ਸਵੇਰੇ, ਅਤੇ ਜੇ ਉੱਠਦੇ ਵੀ ਹੈਗੇ ਜਲਦੀ, ਕੰਮਾਂ ਦਾ ਟਾਈਮ ਭੱਜ ਭਜਾਈ ਦਾ ਹੁੰਦਾ, ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਹੁੰਦਾ ਹੈਗਾ ਇੱਧਰੋਂ, ਅਤੇ ਬਾਕੀ ਉਹਨਾਂ ਦਾ ਟਾਈਮ ਜਲਦੀ ਦਾ ਹੁੰਦਾ, ਜਿਵੇਂ ਉਹ ਪੰਜ ਵਜੇ ਕਾਲ ਕਰਨ ਲੱਗ ਜਾਂਦੇ ਨੇ, ਪੰਜ ਵਜੇ ਨਹੀਂ ਪਿਕ ਕਰ ਸਕਦੇ ਕਾਲ, ਫੈਮਿਲੀ ਤਾਂ ਸੁੱਤੀ ਪਈ ਹੁੰਦੀ ਹੈ ਜੀ। ਫਿਰ ਉਹ ਕਹਿੰਦੇ ਨੇ ਤੁਹਾਡੇ ਤਾਂ ਨਾ ਰਾਤ ਨੂੰ ਬਾਰਾਂ ਵਜੇ ਤੱਕ ਤੁਸੀਂ ਉਡੀਕਦੇ ਹੈਗੇ ਤੁਹਾਡੇ, ਨਾ ਤੁਸੀਂ ਸਵੇਰੇ ਲੱਗ ਜਾਂਦੇ ਹੋਗੇ ਅਤੇ ਕਾਲ ਨਹੀਂ ਪਿਕ ਕਰ ਸਕਦੇ ਹੈਗੇ। ਉਹਨਾਂ ਦਾ ਆਪਾਂ ਗਰੁੱਪ ਅਲੱਗ ਤੋਂ ਬਣਾਵਾਂਗੇ, ਜ਼ਰੂਰ ਬਣਾਵਾਂਗੇ ਗਰੁੱਪ। ਜਿਵੇਂ ਸ਼ਾਮ ਵਾਲਾ ਟਾਈਮ ਰੱਖਾਂਗੇ ਆਪਾਂ ਉਹਨਾਂ ਵਾਸਤੇ, ਵੀ ਸ਼ਾਮ ਨੂੰ ਸਿਰਫ ਜਿਹੜੀਆਂ ਫੋਰਨ ਵਾਲੀਆਂ ਭੈਣਾਂ ਨੇ ਉਹੀ ਆਪਾਂ ਨੂੰ ਕਰ ਸਕਦੇ ਨੇ, ਉਹਨਾਂ ਦਾ ਅਲੱਗ ਤੋਂ ਗਰੁੱਪ ਬਣਾਵਾਂਗੇ ਅਤੇ ਉਹ ਆਪਾਂ ਨੂੰ ਸ਼ਾਮ ਨੂੰ ਕਰ ਸਕਦੇ ਨੇ ਅੱਠ ਵਜੇ ਤੋਂ ਬਾਅਦ, ਕਿਉਂਕਿ ਉਹਨਾਂ ਦਾ ਸਵੇਰਾ ਹੁੰਦਾ ਹੈਗਾ ਉਦੋਂ। ਉਹ ਸਵੇਰੇ ਮੈਂ ਸਮਝ ਸਕਦੀ ਹਾਂ ਕਿ ਜਿਵੇਂ ਸਾਨੂੰ ਸਵੇਰੇ ਦੀ ਪ੍ਰੋਬਲਮ ਹੈਗੀ, ਉਹਨਾਂ ਨੂੰ ਵੀ, ਉਹਨਾਂ ਨੇ ਵਿਚਾਰਿਆਂ ਨੇ ਕੰਮਾਂ 'ਤੇ ਜਾਣਾ ਹੁੰਦਾ ਹੈਗਾ, ਹੈ ਨਾ। ਹੈਗੀ ਤਾਂ ਪ੍ਰੋਬਲਮ ਖੈਰ ਹੈਗੀ ਹੋਈ ਆਪਣੇ ਟਾਈਮ ਦੀ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਜੀ ਸਵੇਰੇ ਦਾ ਚਾਹੇ ਸ਼ਾਮ ਦਾ, ਇੱਕ ਇੱਕ ਘੰਟਾ ਆਪਾਂ ਦੋਵੇਂ ਟਾਈਮਾਂ ਦਾ ਰੱਖਾਂਗੇ ਬਾਹਰ ਵਾਲੀਆਂ ਭੈਣਾਂ ਵਾਸਤੇ। ਉਹਨਾਂ ਦੇ ਫਿਰ ਫੋਨ ਨਹੀਂ ਪਿਕ ਹੁੰਦੇ, ਕਿਉਂਕਿ ਉਹਨਾਂ ਨੇ ਸੂਟ ਵੀ ਇਹ ਨਹੀਂ ਹੈਗਾ ਵੀ ਇੱਕ ਲੈਣਾ ਹੁੰਦਾ ਹੈਗਾ, ਉਹਨਾਂ ਨੇ ਤਾਂ ਸੂਟ ਵੀ ਇਕੱਠੇ ਕਾਫੀ ਕਾਫੀ ਲੈਣੇ ਹੁੰਦੇ ਨੇਗੇ। ਦੇਖੋ ਪੰਜਾਬ ਹਰਿਆਣੇ ਸੇ ਚਲੋ ਆਪਾਂ ਤਾਂ ਹੈ ਨਾ ਨੇੜੇ ਆਂਗੇ, ਇੱਕ ਇੱਕ ਹੀ ਮੰਗਵਾ ਲੈਂਦੇ ਹੁੰਦੇ, ਦੋ ਵੀ ਮੰਗਵਾ ਲੈਂਦੇ। ਉਹਨਾਂ ਨੇ ਇਕੱਠੇ ਮੰਗਵਾਉਣੇ ਹੁੰਦੇ ਨੇਗੇ ਅਤੇ ਉਹਨਾਂ ਨੇ ਤਾਂ ਕਾਲ 'ਤੇ ਜ਼ਿਆਦਾ ਗੱਲ ਕਰਨੀ ਹੁੰਦੀ ਹੈ, ਇੰਨਾ ਟਾਈਮ ਨਹੀਂ ਹੁੰਦਾ ਉਹਨਾਂ ਕੋਲੇ ਮੈਸੇਜ ਦਾ। ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਵਾਸਤੇ ਗਰੁੱਪ ਅਲੱਗ ਤੋਂ ਬਣਾਈਏ। ਇੱਕ ਮੈਂ ਤੁਹਾਨੂੰ ਹੋਰ ਵੀ ਦੇਖੋ ਸਹਿਨਾਜ ਦੇ ਦਿਖਾਏ ਸੀਗੇ ਸੂਟ, ਸਹਿਨਾਜ ਦੇ ਸੂਟ ਸੀਗੇ, ਮੇਰੇ ਮਾਈਂਡ 'ਚ ਆ ਗਏ, ਸਾਹਮਣੇ ਹੀ ਪਏ ਸੀਗੇ ਇਹ, ਆਪਾਂ ਲੈ ਕੇ ਆਏ ਸੀ। ਅੱਠ ਸੌ ਰੁਪਇਆ ਪ੍ਰਾਈਸ ਸੀਗਾ ਇਹਨਾਂ ਦਾ ਪੰਜ ਮੀਟਰ ਸੂਟ ਦਾ ਸਹਿਨਾਜ਼ ਦਾ। ਬਹੁਤ ਸੋਹਣਾ ਵੀ ਇਹ ਨਾ ਤਾਂ ਜੋਰਜੱਟ ਹੈਗਾ ਨਾ ਹੀ ਔਰਗੰਜ਼ਾ ਹੈਗਾ, ਹਟ ਕੇ ਜੇ ਹੈ। ਇਹ ਦੋ ਵਾਰ ਮੈਂ ਲੈ ਕੇ ਆ ਚੁੱਕੀ ਹਾਂ, ਬਹੁਤ ਜਲਦੀ ਕਲੀਅਰ ਹੋਏ ਨੇਗੇ। ਇਹਦੇ ਵਿੱਚ ਇਹ ਇੱਕ ਤਾਂ ਪੂਰਾ ਸੂਟ ਪਿਆ ਮਾਊਸ ਕਲਰ ਦਾ ਆਪਣੇ ਕੋਲੇ। ਜਿਹੜੀਆਂ ਇਹ ਦੋ ਸ਼ਰਟਾਂ ਨੇਗੀਆਂ ਇਹ ਤੇ ਇਹ ਆਪਣੇ ਆ ਗਈ ਇਹ ਵਾਲੀ ਰਸਟ ਕਲਰ ਦੀ ਸ਼ਰਟ। ਇਹਨਾਂ ਨਾਲ ਤੁਸੀਂ ਨਾ ਜੇ ਬੋਟਮਾਂ ਕਹੋਗੇ ਬੋਟਮਾਂ ਲਗਾ ਦਾਂਗੇ ਆਪਾਂ, ਇਹਦੇ ਨਾਲ ਬਲੈਕ ਲਗਾ ਦਾਂਗੇ, ਜੋਰਜੱਟ ਦੀ ਲਗਾ ਦਾਂਗੇ, ਹੈ ਨਾ। ਹੁਣ ਕਿਉਂਕਿ ਇਹ ਵੇਸ ਤਾਂ ਨਵਾਂ ਆਇਆ ਜੀ, ਇਹ ਵੇਸ 'ਚ ਤਾਂ ਨਹੀਂ ਹਜੇ ਪਲੇਨ ਸਟੱਫ ਆਇਆ ਹੈਗਾ। ਜੇ ਆਪਾਂ ਕਹੀਏ ਇਹ ਵੇਸ 'ਚ ਪਲੇਨ ਸਟੱਫ ਮਿਲ ਜੂਗਾ, ਹਜੇ ਤਾਂ ਦੇਖੋ ਜੇ ਆ ਗਿਆ ਤਾਂ ਅੱਗੇ ਅੱਗੇ ਦੇਖੋ ਕੀ ਬਣਦਾ ਹੈਗਾ, ਬਟ ਇਹ 'ਚ ਤਾਂ ਹਜੇ ਪ੍ਰਿੰਟ ਸੂਟ ਹੀ ਬਣਾਏ ਹੈ। ਅਤੇ ਬਾਕੀ ਇਹ ਇਹਦੇ ਵਿੱਚ ਇਹ ਦੋ ਸ਼ਰਟਾਂ ਨੇਗੀਆਂ। ਜੇ ਸ਼ਰਟਾਂ ਲੈਣੀਆਂ ਨੇ ਇਕੱਲੀਆਂ, ਚਾਰ ਚਾਰ ਸੌ ਰੁਪਏ ਦੀ ਸ਼ਰਟ ਹੈ ਜੀ ਇਹ। ਅਤੇ ਇਹ ਪੂਰਾ ਸੂਟ ਹੈਗਾ ਜਿਹੜਾ ਇਹ ਆਪਣਾ ਅੱਠ ਸੌ ਦਾ ਹੈਗਾ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ 'ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਅਤੇ ਰਹਿ ਗਈ ਆਪਣੀ ਡਿਸਕਾਊਂਟ ਪ੍ਰਾਈਸ ਦੀ ਇੱਕ ਵੀਡੀਓ, ਫਟਾਫਟ ਇਹਨਾਂ ਨੂੰ ਕਲੀਅਰ ਕਰੋ ਤੁਸੀਂ। ਤਾਂ ਕੋਸ਼ਿਸ਼ ਕਰੀਏ ਜੇ ਅੱਜ ਪੈ ਗਈ ਤਾਂ ਅੱਜ ਪਾ ਦਾਂਗੇ, ਨਹੀਂ ਫਿਰ ਮਾਰਨਿੰਗ 'ਚ ਪਾਵਾਂਗੇ ਵਰਕ ਵਾਲੇ ਸੂਟਾਂ ਦੀ, ਉਹ ਵੀ ਡਿਸਕਾਊਂਟ 'ਤੇ ਹੋਣਗੇ। ਬਾਕੀ ਫਿਰ ਸਾਰਾ ਨਵਾਂ ਸਟਾਕ ਆਊਗਾ ਜੀ ਆਪਣਾ। Thank you ਜੀ।